ਤੁਸੀਂ ਬਲੀਵ ਕਰਨਾ ਕਿ ਅਗਰ ਤੁਸੀਂ ਇਸ ਕੰਟਰੀ ਦੇ ਵਿੱਚ ਆਓਗੇ Cyprus, ਤੁਹਾਨੂੰ ਇਹ ਫੀਲ ਹੋਏਗਾ ਕਿ ਤੁਸੀਂ ਕੋਈ ਯੂਕੇ ਜਾਂ ਤੁਸੀਂ ਕੈਨੇਡਾ ਵਰਗੀ ਕਿਸੇ ਕੰਟਰੀ 'ਚ ਹੋ। Because of ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਜੋ ਸਾਡੀ ਪੰਜਾਬੀਆਂ ਦੀ ਥਿੰਕਿੰਗ ਹੁੰਦੀ ਹੈ ਕਿ ਨਹੀਂ, ਅਸੀਂ ਉਸ ਕੰਟਰੀ ਜਾਣਾ ਪ੍ਰੈਫਰ ਕਰਾਂਗੇ ਜਿੱਥੇ ਸਾਡੀ ਅਰਨਿੰਗ, ਪੈਸਾ ਬਹੁਤ ਜ਼ਿਆਦਾ ਸਾਡਾ ਬਣੇ, ਔਰ ਇਹ ਪੰਜਾਬੀਆਂ ਵਾਸਤੇ ਇੱਕ ਡ੍ਰੀਮ ਕੰਟਰੀ ਹੋਏਗੀ ਮੈਂ ਕਹਾਂਗਾ, ਕਿਉਂਕਿ ਇੱਥੇ ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਜੋ ਤੁਸੀਂ ਅਰਨਿੰਗ ਸੋਚਦੇ ਹੋ, ਮੰਥ ਮਿਨੀਮਮ ਤੁਸੀਂ 1500 ਤੋਂ 2000 ਯੂਰੋ ਅਗਰ ਕਮਾਉਣਾ ਚਾਹੁੰਦੇ ਹੋ, ਤਾਂ ਇਸ ਕੰਟਰੀ ਤੁਸੀਂ ਬਹੁਤ ਹੀ ਈਜ਼ਲੀ 1500 ਤੋਂ ਲੈ ਕੇ 2000 ਯੂਰੋ ਤੁਸੀਂ ਪਰ ਮੰਥ ਕਮਾ ਸਕਦੇ ਹੋ। ਸੋ ਦੋਸਤੋ, ਅੱਜ ਮੈਂ ਆਇਆ ਹੋਇਆ Cyprus ਦੇ ਸਿਟੀ ਲਿਮਾਸੋਲ ਦੇ ਵਿੱਚ। ਬਹੁਤ ਖੂਬਸੂਰਤ ਸਿਟੀ ਹੈ। ਤੁਹਾਨੂੰ ਮੈਂ ਵਿਊ ਦਿਖਾਣਾ ਜ਼ਰਾ ਕਿ ਇਹ ਮਰੀਨਾ ਬੀਚ ਹੈ ਸਾਰੀ ਜਿੰਨੀ ਤੁਸੀਂ ਦੇਖ ਰਹੇ ਹੋ। ਮੈਂ ਆਪਣੇ ਹੋਟਲ ਦੇ ਟੌਪ ਤੋਂ ਜਾ ਕੇ ਸ਼ੂਟ ਕਰ ਰਿਹਾ ਹਾਂ। ਇਹ ਸਾਰੀ ਜਿਹੜੀ ਤੁਸੀਂ ਦੂਰ ਤੱਕ ਦੇਖ ਰਹੇ ਹੋ, ਇਹ ਸਾਰੀ ਮਰੀਨਾ ਬੀਚ ਹੈ। ਬਹੁਤ ਜ਼ਿਆਦਾ ਟੂਰਿਸਟ ਮੈਨੂੰ ਇੱਥੇ ਨਜ਼ਰ ਆ ਰਿਹਾ ਹੈ ਔਰ ਇਹ ਸਾਰੀਆਂ ਬਿਲਡਿੰਗਸ ਲਿਮਾਸੋਲ ਦੀਆਂ। ਮੇਰੇ ਕੋਲ 100 ਪਲੱਸ ਵੀਡੀਓਜ਼ ਹੈ, ਜਿਹੜੇ ਕਿ ਨਵੇਂ ਬੱਚੇ ਆਏ ਨੇ, ਪੁਰਾਣੇ ਬੱਚੇ ਆਏ ਨੇ, ਉਹ ਬੱਚਿਆਂ ਦਾ ਕਹਿਣਾ ਕਿ ਸਰ, ਇਸ ਕੰਟਰੀਜ਼ ਦੇ ਵਿੱਚ ਬਹੁਤ ਈਜ਼ੀ ਜੌਬ ਮਿਲ ਰਹੀ ਹੈ, because of ਕਿ ਇੱਥੇ ਰਸ਼ੀਅਨਸ ਲੋਕਾਂ ਨੇ ਆ ਕੇ ਬਹੁਤ ਜ਼ਿਆਦਾ ਪੈਸਾ ਇਨਵੈਸਟ ਕੀਤਾ। ਔਰ ਮੈਂ ਦੇਖ ਰਿਹਾ ਬਹੁਤ ਨਵੀਆਂ ਬਿਲਡਿੰਗਸ ਬਣ ਰਹੀਆਂ, ਬਹੁਤ ਨਵੇਂ ਹੋਟਲ ਡਿਵੈਲਪ ਹੋ ਰਹੇ ਨੇ। ਸੋ ਜੌਬ ਦੀਆਂ ਆਪਸ਼ਨਸ ਬਹੁਤ ਜ਼ਿਆਦਾ ਹੈ। ਔਰ ਮੈਨੂੰ ਕਾਫੀ ਬੱਚੇ ਇਸ ਤਰ੍ਹਾਂ ਦੇ ਮਿਲੇ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ, ਬਹੁਤ thanks ਕੀਤਾ ਕਿ ਸਰ, ਤੁਸੀਂ ਬਹੁਤ ਘੱਟ ਪੈਸਿਆਂ ਦੇ ਵਿੱਚ ਸਾਨੂੰ Cyprus ਭੇਜਿਆ, ਕਿਉਂਕਿ ਬਾਕੀ ਜਿਹੜੇ ਬੱਚੇ ਆ ਰਹੇ ਨੇ ਉਹ 8-8, 10-10 ਲੱਖ ਰੁਪਇਆ ਖਰਚ ਕੇ ਆ ਰਹੇ ਨੇ ਦੂਸਰੇ ਏਜੰਟਾਂ ਦੇ ਕੋਲ, ਤੇ ਤੁਹਾਡਾ ਬਹੁਤ ਸਸਤਾ ਪੈਕੇਜ। ਔਰ ਖਾਸ ਕਰਕੇ ਜਿਹੜੇ ਬੱਚੇ ਮਿਲ ਰਹੇ ਨੇ ਉਹ CDA, American college, ਕੋਥਮ ਕਾਲਜ, ਇਹਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਨੇ ਕਿ ਇਹੀ ਕਾਲਜਸ ਦੇ ਵਿੱਚ ਭੇਜੋ। ਕਈ ਕਾਲਜਸ ਦੇ ਉਹ ਮੇਰੇ ਤੋਂ ਨਾਮ ਲੈ ਰਹੇ ਨੇ, ਯੂਨੀਵਰਸਿਟੀਜ਼ ਦੇ ਨਾਮ ਲੈ ਰਹੇ ਨੇ ਕਿ ਅਸੀਂ ਇਸ ਯੂਨੀਵਰਸਿਟੀਜ਼ ਦੇ ਵਿੱਚ ਆ ਕੇ ਫਸ ਗਏ ਹਾਂ, ਸਾਨੂੰ ਬਹੁਤ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ, ਡੇਲੀ ਸਾਨੂੰ ਕਲਾਸਿਸ ਲਗਾਉਣੀਆਂ ਪੈ ਰਹੀਆਂ, ਵੀਕਲੀ 5 ਡੇਜ਼ ਉਹ ਸਾਨੂੰ ਕੰਪੈਲ ਕਰਦੇ ਨੇ ਕਿ ਤੁਸੀਂ ਆ ਕੇ ਕਲਾਸ ਲਗਾਓ, ਤੇ ਅਗਰ ਅਸੀਂ ਇੰਨੀ ਜ਼ਿਆਦਾ ਕਲਾਸ ਲਗਾਵਾਂਗੇ ਤੇ ਅਸੀਂ ਅਰਨਿੰਗ ਕਦੋਂ ਕਰਾਂਗੇ? ਤਾਂ ਜਿਹੜੇ ਕਾਲਜ ਨੂੰ ਮੈਂ ਪ੍ਰਮੋਟ ਕਰ ਰਿਹਾ ਉਹ ਕਾਫੀ ਰਿਲੈਕਸ ਕਾਲਜ ਨੇ, ਕਾਫੀ ਅੱਛੀ ਆਪਸ਼ਨਸ ਹੈ ਤੁਹਾਡੇ ਵਾਸਤੇ ਉਹਨਾਂ ਕਾਲਜਸ ਦੇ ਵਿੱਚ ਸਟੱਡੀ ਕਰਨਾ। ਸਟੱਡੀ ਦੇ ਨਾਲ ਨਾਲ ਤੁਸੀਂ ਪਾਰਟ ਟਾਈਮ ਜੌਬ ਕਰਕੇ ਬਹੁਤ ਅੱਛਾ ਤੁਸੀਂ ਕਮਾ ਸਕਦੇ ਹੋ, ਆਪਣੀ ਲਾਈਫ, ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਸੋ ਮੈਂ ਤਾਂ ਇਹੀ ਕਹਾਂਗਾ ਕਿ ਜਿਹੜੇ ਬੱਚੇ ਰੀਸੈਂਟ ਪਾਸ ਆਊਟ ਨੇ, 12th ਵੀ ਅਗਰ ਤੁਸੀਂ ਰੀਸੈਂਟ ਕੀਤੀ ਹੋਈ ਹੈ, ਤੇ ਅਗਰ ਤੁਹਾਨੂੰ ਲੱਗਦਾ ਹੈ ਕਿ ਨਹੀਂ, ਸਾਡੇ ਲਈ ਕੈਨੇਡਾ ਜਾਂ ਨਿਊਜ਼ੀਲੈਂਡ ਜਾਂ ਯੂਕੇ ਬੈਸਟ ਆਪਸ਼ਨ ਹੈ, ਤੇ ਮੈਂ ਕਹਾਂਗਾ ਤੁਸੀਂ ਗਲਤ ਸੋਚ ਰਹੇ ਹੋ, ਕਿਉਂਕਿ ਜਿਹੜਾ ਪਰਸਨ ਦੇਖੋ ਇੱਥੇ ਆਇਆ, ਇੱਥੋਂ ਬੱਚਿਆਂ ਨੂੰ ਮਿਲਿਆ, ਉਹ ਤੁਹਾਨੂੰ ਜ਼ਿਆਦਾ ਇਨਫੋਰਮੇਸ਼ਨ ਦੇ ਸਕਦਾ ਹੈ, ਬਜਾਏ ਇਹਦੇ ਕਿ ਜਿਹੜੇ ਇੰਡੀਆ ਦੇ ਵਿੱਚ ਬੈਠੇ ਕਈ ਲੋਕੀ ਵੈਸੇ ਹੀ ਕਹਿ ਦੇਣਗੇ ਕਿ Cyprus ਵਧੀਆ ਆਪਸ਼ਨ ਨਹੀਂ ਹੈ, ਵਧੀਆ ਕੰਟਰੀ ਨਹੀਂ ਹੈ, ਕਿਉਂਕਿ ਉਹ ਖੁਦ ਨਹੀਂ ਕਦੀ ਆਏ। ਕਿਉਂਕਿ ਮੈਂ ਵੀ ਫਸਟ ਟਾਈਮ ਵਿਜ਼ਿਟ ਕੀਤਾ Cyprus ਔਰ ਆ ਕੇ ਮੈਂ ਦੇਖਿਆ ਕਿ ਬਹੁਤ ਹੀ ਖੂਬਸੂਰਤ ਕੰਟਰੀ ਹੈ, ਬਹੁਤ ਪਿਆਰੀ ਕੰਟਰੀ ਹੈ। ਔਰ ਵੈਦਰ ਦੀ ਗੱਲ ਕਰਾਂ ਤਾਂ ਏਅਰ ਪੋਲੂਸ਼ਨ ਤੇ ਬਿਲਕੁਲ ਹੀ ਨਹੀਂ ਹੈ।
ਬਿਲਕੁਲ ਵੀ ਇੰਨਾ ਸਾਫ਼ ਔਰ ਅਸਮਾਨ ਤੁਸੀਂ ਦੇਖੋ, ਬਿਲਕੁਲ ਹੀ ਐਸੇ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਬਹੁਤ ਜ਼ਿਆਦਾ ਟਾਈਮ ਹੋ ਰਿਹਾ, ਈਵਨਿੰਗ ਦਾ ਟਾਈਮ ਹੈ, ਲੇਕਿਨ ਬਲੀਵ ਮੀ ਕਿ ਅਜੇ 3:50 ਹੋਏ ਨੇ ਸਿਰਫ, 3:50 ਮਿੰਟ ਦਾ ਟਾਈਮ ਹੈ ਦੁਪਹਿਰ ਦਾ। ਔਰ ਅਮੇਜ਼ਿੰਗ, ਮਤਲਬ ਤੁਸੀਂ ਇੱਥੇ ਆ ਕੇ ਇੰਨੀ ਹੈਪਨਿੰਗ ਪਲੇਸ ਹੈ, ਇੰਨਾ ਅੱਛਾ ਫੀਲ ਹੁੰਦਾ ਤੁਹਾਨੂੰ ਆ ਕੇ, ਬਹੁਤ ਤੁਹਾਨੂੰ ਅੱਛਾ ਫੀਲ ਹੋਏਗਾ, ਬਹੁਤ ਖੁਸ਼ੀ ਹੋਏਗੀ ਤੁਹਾਨੂੰ ਆ ਕੇ। ਉਹ ਜਦੋਂ ਤੁਹਾਨੂੰ ਪਾਰਟ ਟਾਈਮ ਜੌਬ ਮਿਲੀ, ਤੁਸੀਂ ਅੱਛਾ ਅਰਨ ਕਰੋਗੇ, ਤੁਹਾਨੂੰ ਦੂਰ ਪਹਾੜ ਵੀ ਨਜ਼ਰ ਆ ਰਹੇ ਹੋਣਗੇ। ਤੇ ਮੈਂ ਤੁਹਾਨੂੰ ਕਹਾਂਗਾ ਮਸਟ ਵਿਜ਼ਿਟ। ਰੀਜ਼ਨ ਬਿਹਾਈਂਡ ਕਿ ਬਹੁਤ ਦੇਰ ਤੱਕ ਪਿਆਰੇ ਬੱਚਿਓ ਇਹ ਕੰਟਰੀ ਵੀਜ਼ਾ ਨਹੀਂ ਦੇਗੀ, ਕਿਉਂਕਿ ਇਹ ਕੰਟਰੀਜ਼ ਇਸ ਤਰ੍ਹਾਂ ਦੀਆਂ ਕੰਟਰੀਜ਼ ਹੈ, ਜਦੋਂ ਇਹਨਾਂ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਕਰਾਊਡ ਹੋ ਰਿਹਾ, ਬਹੁਤ ਜ਼ਿਆਦਾ ਬੱਚੇ ਆ ਰਹੇ ਨੇ, ਤੇ ਬਹੁਤ ਜਲਦੀ ਇਹ ਕੰਟਰੀ ਸਟ੍ਰਿਕਟ ਹੋ ਜਾਂਦੀਆਂ ਨੇ। ਤੇ ਅੱਜ ਇਹ ਕੰਟਰੀ ਵੀਜ਼ਾ ਦੇ ਰਹੀ ਹੈ ਤੇ as soon as possible Feb intake ਵਿੱਚ ਅਗਰ ਅਪਲਾਈ ਕਰਨਾ ਚਾਹ ਰਹੇ ਹੋ, ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦਾ, ਮੈਂ ਕਹਾਂਗਾ ਆਪਣੇ ਓਰੀਜਨਲ ਡਾਕੂਮੈਂਟ ਲੈ ਕੇ Sai Overseas visit ਕਰੋ ਤੇ ਆਪਣਾ Cyprus ਜਾ ਕੇ ਆਪਣਾ ਉਜਵਲ ਭਵਿੱਖ ਬਣਾਓ।
Sai Overseas is the best.